ਜੰਡਿਆਲਾ ਗੁਰੂ ਹਲਕੇ ਦੇ ਉਹ ਵਿਦਿਆਰਥੀ ਜਿਨ੍ਹਾਂ ਨੇ ਦਸਵੀਂ ਤੇ ਬਾਰ੍ਹਵੀਂ ਜਮਾਤ ਦੇ ਵਿੱਚ ਨੱਬੇ ਪਰਸੈਂਟ ਤੋਂ ਜ਼ਿਆਦਾ ਨੰਬਰ ਲਏ ਨੇ, ਉਹਨਾਂ ਦੇ ਸਨਮਾਨ ਸਮਾਰੋਹ ਦੇ ਵਿੱਚ ਸ਼ਿਰਕਤ ਕਰ ਰਹੇ ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਦਿੱਤਿਆ ਵੈਰੀਅਰ ਜੀ ਆਈਪੀਐਸ, ਉਹਨਾਂ ਦੇ ਨਾਲ ਉਹਨਾਂ ਦੇ ਬੈਚਮੇਟ, ਉਹਨਾਂ ਦੀ ਵਾਈਫ ਜਸਨੂਰ ਜੀ ਆਈਪੀਐਸ, ਸਾਡੇ ਖੁਸ਼ਪ੍ਰੀਤ ਸਿੰਘ ਜੀ ਪੀਸੀਐਸ ਅਫਸਰ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਡੀਓ ਸਾਹਿਬ, ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਅਧਿਆਪਕ ਸਾਹਿਬਾਨ, ਸਾਡਾ ਮੀਡੀਆ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਤਸੱਲੀ ਆ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜੰਡਿਆਲਾ ਗੁਰੂ ਹਲਕੇ ਵਾਸਤੇ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ। ਜਦੋਂ ਤੋਂ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਪੰਜਾਬ ਵਿਧਾਨ ਸਭਾ ਦੇ ਵਿੱਚ ਭੇਜਿਆ ਸੀਗਾ, ਤੇ ਮੈਂ ਚਾਹੁੰਦਾ ਸੀਗਾ ਕਿ ਮੇਰੇ ਬੱਚੇ, ਮੇਰੇ ਹਲਕੇ ਦੇ ਬੱਚੇ, ਇਰਰਿਸਪੈਕਟਿਵ ਆਫ ਬੋਰਡ ਕਿ ਕਿਹੜਾ ਉਹਨਾਂ ਦਾ ਬੋਰਡ ਆ, ਪੀਐਸਈਬੀ, ਆਈਸੀਐਸਈ ਆ, ਸੀਬੀਐਸਈ ਆ, ਇਰਰਿਸਪੈਕਟਿਵ ਆਫ ਸਕੂਲ, ਜਿਹੜੇ ਬੱਚੇ ਵੀ ਕੁਝ ਖਾਸ ਕਰਨ, ਕਿਸੇ ਮੁਕਾਮ ਤੋਂ ਹਾਸਲ ਕਰਨ ਲਈ ਵੱਧ ਮਿਹਨਤ ਕਰਨ, ਤੇ ਮੈਂ ਉਹਨਾਂ ਨੂੰ ਆਪਣੇ ਕੋਲ ਬੁਲਾਵਾਂ, ਉਹਨਾਂ ਦਾ ਸਨਮਾਨ ਕਰਾਂ। ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਦੇ ਵਿੱਚ ਸਰਕਾਰ ਬਣੀ ਸੀਗੀ ਤੇ ਮੈਂ ਉਦੋਂ ਵੀ ਕੋਸ਼ਿਸ਼ ਕੀਤੀ, ਮੈਂ ਡੀਓ ਸਾਹਿਬ ਨੂੰ ਪੁੱਛਿਆ ਕਿ ਮੈਨੂੰ ਬੱਚਿਆਂ ਦੀ ਲਿਸਟ ਦਿੱਤੀ ਜਾਵੇ ਜਿਹੜੇ ਬੱਚੇ ਦਸਵੀਂ ਬਾਰ੍ਹਵੀਂ ਦੇ ਵਿੱਚੋਂ ਚੰਗੇ ਖਾਸੇ ਨੰਬਰ ਲੈ ਕੇ ਪਾਸ ਹੋਏ ਨੇ, ਪਰ ਅਫਸੋਸ ਕਿ ਮੈਨੂੰ ਕੋਈ ਲਿਸਟ ਪ੍ਰੋਵਾਈਡ ਨਹੀਂ ਹੋਈ ਤੇ ਜਿਹੜੀ ਹੋਈ ਸੀਗੀ ਉਹਦੇ ਵਿੱਚ ਵੀ ਕੋਈ ਹਲਕੇ ਦੀ ਕੋਈ ਖਾਸ ਅਚੀਵਮੈਂਟ ਹੈ ਨਹੀਂ ਸੀਗੀ। ਮੈਂ ਠਾਣ ਲਈ ਆਪਣੇ ਦਿਲ ਦੇ ਵਿੱਚ ਕਿ ਮੈਂ ਹਰ ਸਕੂਲ ਦੇ ਵਿੱਚ ਜਾਊਂਗਾ, ਹਰ ਸਕੂਲ ਵਿਜ਼ਿਟ ਕਰੂੰਗਾ, ਬੱਚਿਆਂ ਦੇ ਨਾਲ ਆਪ ਇੰਟਰੈਕਸ਼ਨ ਕਰੂੰਗਾ, ਅਧਿਆਪਕਾਂ ਦੇ ਨਾਲ ਇੰਟਰੈਕਸ਼ਨ ਕਰੂੰਗਾ। ਮੈਂ ਬਾਈ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ, ਤੇਈ ਦੇ ਵਿੱਚ ਮੈਂ ਦੁਬਾਰਾ ਲਿਸਟ ਮੰਗੀ ਔਰ ਤੇਈ ਦੇ ਵਿੱਚ ਮੈਂ ਕਿਹਾ ਕਿ ਅੱਸੀ ਪਰਸੈਂਟ ਤੋਂ ਵੱਧ ਨੰਬਰ ਲੈ ਕੇ ਜਿਹੜੇ ਬੱਚੇ ਆਏ ਨੇ, ਉਹ ਬੱਚਿਆਂ ਦੀ ਲਿਸਟ ਦਿੱਤੀ ਜਾਵੇ। ਤੇ ਮੈਨੂੰ ਬੜਾ ਮਾਣ ਹੋਇਆ ਕਿ ਮੇਰੇ ਹਲਕੇ ਦਾ ਢਾਈ ਸੌ ਬੱਚਾ ਜਿਹੜਾ ਅੱਸੀ ਪਰਸੈਂਟ ਤੋਂ ਨੰਬਰ ਲੈ ਕੇ ਵੱਧ ਦੋ ਹਜ਼ਾਰ ਤੇਈ ਦੇ ਵਿੱਚ ਉਸ ਸਨਮਾਨ ਸਮਾਰੋਹ ਦੇ ਵਿੱਚ ਸ਼ਾਮਲ ਹੋਇਆ ਸੀ। ਮੈਨੂੰ ਬਲ ਮਿਲ ਗਿਆ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ, ਬੱਚਿਆਂ ਨਾਲ ਇੰਟਰੈਕਸ਼ਨ ਕਰਦੇ ਹੋ ਤੇ ਫਿਰ ਰਿਜ਼ਲਟ ਸਾਹਮਣੇ ਆਉਂਦੇ ਨੇ। ਮੈਂ ਇਹ ਆਪਣਾ ਕੰਮ ਜਾਰੀ ਰੱਖਿਆ, ਸਕੂਲਾਂ ਦੇ ਵਿੱਚ ਜਾਂਦਾ ਰਿਹਾ। ਇੱਕ ਸੌ ਤਰੇਹਠ ਸਕੂਲ ਨੇ ਜਿਹੜੇ ਸਰਕਾਰੀ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ, elementary, middle, high, senior secondary. ਔਰ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਹਾਂ ਕਿ ਮੈਂ ਇੱਕ ਸੌ ਤਰੇਹਠ ਦੇ ਇੱਕ ਸੌ ਤਰੇਹਠ ਸਕੂਲ ਹੀ ਵਿਜ਼ਿਟ ਕੀਤੇ ਨੇ, ਹਰ ਸਕੂਲ ਦੇ ਵਿੱਚ ਮੈਂ ਗਿਆ। ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਇੰਸਟੀਚਿਊਟ ਨੇ, ਉਹਨਾਂ ਦੇ ਵਿੱਚ ਵੀ ਮੈਂ ਬਹੁਤ ਗਿਆ। ਜਦੋਂ ਜਦੋਂ ਵੀ ਕੋਈ ਫੰਕਸ਼ਨ ਹੋਏ ਨੇ, ਜਦੋਂ ਜਦੋਂ ਵੀ ਮੈਨੂੰ ਬੁਲਾਇਆ ਗਿਆ, ਮੈਂ ਉਹਨਾਂ ਦੇ ਵਿੱਚ ਜਾ ਕੇ ਵੀ ਆਪਣੀ ਸ਼ਿਰਕਤ ਜਿਹੜੀ ਆ ਉਹ ਕਰਦਾ ਰਿਹਾ। ਜਦੋਂ ਚੌਵੀ ਦੇ ਵਿੱਚ ਫੰਕਸ਼ਨ ਕੀਤਾ ਤੇ ਬੱਚੇ ਅੱਸੀ ਪਰਸੈਂਟ ਤੋਂ ਜ਼ਿਆਦਾ ਕਾਫੀ ਸੀਗੇ। ਮੈਂ ਕਿਹਾ ਥੋੜ੍ਹਾ ਜਿਹਾ ਇੰਨਾ ਹਾਲ ਨਹੀਂ ਹੁੰਦਾ ਸਾਡੇ ਕੋਲੇ, ਤੇ ਮੈਂ ਕਿਹਾ ਇਸ ਵਾਰੀ ਨੱਬੇ ਤੋਂ ਨੱਬੇ ਪਰਸੈਂਟ ਤੋਂ ਵੱਧ ਵਾਲੇ ਬੱਚੇ ਬੁਲਾ ਲਈਏ। ਤੇ ਪਿਛਲੀ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚ ਨੱਬੇ ਪਰਸੈਂਟ ਤੋਂ ਵੱਧ ਵਾਲੇ ਬੱਚੇ ਬੁਲਾਏ ਔਰ ਦੋ ਸੌ ਬਹੱਤਰ ਬੱਚੇ ਜੰਡਿਆਲਾ ਗੁਰੂ ਹਲਕੇ ਦੇ ਨੱਬੇ ਪਰਸੈਂਟ ਤੋਂ ਵੱਧ ਨੰਬਰ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਆਏ ਸੀ। ਇੰਦਰ ਫਾਰਮ ਦੇ ਵਿੱਚ ਫੰਕਸ਼ਨ ਕੀਤਾ ਸੀਗਾ ਅਸੀਂ। ਉਸ ਤੋਂ ਇਲਾਵਾ ਇਸ ਵਾਰੀ ਜਿਹੜੇ ਰਿਜ਼ਲਟ ਹੁਣੇ ਆਏ ਨੇ, ਜਿਹਦੇ ਵਿੱਚ ਤੁਸੀਂ ਬੈਠੇ ਹੋ, ਇਹ ਮੈਨੂੰ ਦੱਸਣ ਦੇ ਵਿੱਚ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਜੰਡਿਆਲਾ ਗੁਰੂ ਹਲਕੇ ਦੀ ਗਿਣਤੀ ਨੱਬੇ ਪਰਸੈਂਟ ਤੋਂ ਵੱਧ ਨੰਬਰ ਲੈਣ ਵਾਲੇ ਬੱਚਿਆਂ ਦੀ, ਨੱਬੇ ਪਰਸੈਂਟ ਤੋਂ ਵੱਧ ਨੰਬਰ ਲੈਣ ਵਾਲਿਆਂ ਦੀ ਗਿਣਤੀ ਜੰਡਿਆਲਾ ਗੁਰੂ ਹਲਕੇ ਦੀ ਚਾਰ ਸੌ ਸੈਂਤੀ ਪਹੁੰਚ ਗਈ। ਚਾਰ ਸੌ ਸੈਂਤੀ ਬੱਚੇ। ਔਰ ਮੈਨੂੰ ਬੜਾ ਮਾਣ ਹੁੰਦਾ ਹੈ ਆਪਣੇ ਬੱਚਿਆਂ ਦੇ ਉੱਤੇ। ਇਹਦੇ ਵਿੱਚ ਬੱਚੇ, ਉਹਨਾਂ ਦੇ ਪੇਰੈਂਟਸ, ਅਧਿਆਪਕ, ਸਾਰਿਆਂ ਦਾ ਯੋਗਦਾਨ ਆ। ਔਰ ਮੇਰਾ ਮਕਸਦ ਇੱਥੇ ਬੁਲਾਉਣ ਦਾ ਸਾਰਿਆਂ ਨੂੰ ਇਹੀ ਹੁੰਦਾ ਆ ਕਿ ਤੁਸੀਂ ਪ੍ਰੇਰਨਾ ਲੈ ਕੇ ਜਾਓ, ਤੁਹਾਡੇ ਰੂਬਰੂ ਉਹਨਾਂ ਹਸਤੀਆਂ ਨੂੰ ਕੀਤਾ ਜਾਵੇ ਜਿਹੜੀਆਂ ਹਸਤੀਆਂ ਕਿਸੇ ਮੁਕਾਮ ਤੇ ਪਹੁੰਚੀਆਂ ਨੇ। ਤੁਹਾਡੇ ਨਾਲ ਡੀਸੀ ਮੈਡਮ ਸਾਕਸ਼ੀ ਸਾਹਨੀ ਜੀ, ਉਹ ਰੂਬਰੂ ਹੋਏ ਨੇ ਤੁਹਾਡੇ ਨਾਲ। ਪਹਿਲੇ ਡਿਪਟੀ ਕਮਿਸ਼ਨਰ ਨੇ ਵਿਮਨ, ਲੇਡੀ ਪਹਿਲੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ ਵਿਮਨ ਉਹ ਨੇ। ਔਰ ਉਹ ਤੁਹਾਡੇ ਐਕਸਪੀਰੀਅੰਸ ਤੁਹਾਡੇ ਨਾਲ ਸਾਂਝੇ ਕਰਨ ਦਾ ਮਤਲਬ ਕੀ ਸੀਗਾ ਕਿ ਤੁਸੀਂ ਉਹਨਾਂ ਤੋਂ ਕੋਈ ਸੇਧ ਲਓ ਕਿ ਜੇ ਉਹ ਅੱਜ ਡੀਸੀ ਦੀ ਪੋਸਟ ਤੇ ਬੈਠੇ ਨੇ ਤੇ ਉਹ ਵੀ ਕਿਸੇ ਵੇਲੇ ਇਸ ਤਰ੍ਹਾਂ ਹੀ ਸਕੂਲਾਂ ਦੇ ਵਿੱਚ ਸਿੱਖਿਆ ਹਾਸਲ ਕਰਦੇ ਸੀਗੇ, ਕੀ ਉਹਨਾਂ ਦੇ ਤਜਰਬੇ ਰਹੇ, ਕਿਵੇਂ ਉੱਥੇ ਪਹੁੰਚ ਗਏ। ਸੀਪੀ ਸਾਹਿਬ, ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਤੁਹਾਡੇ ਰੂਬਰੂ ਹੋਏ ਨੇ, ਉਹ ਤੁਹਾਨੂੰ ਦੱਸ ਕੇ ਗਏ ਨੇ ਕਿ ਕਿਵੇਂ ਅਸੀਂ ਐਨੀਆਂ ਐਨੀਆਂ ਵੱਡੀਆਂ ਉੱਚ ਕੋਟੀ ਦੀਆਂ ਪੋਸਟਾਂ ਤੇ ਜਿਹੜੇ ਆ ਉਹ ਪਹੁੰਚੇ ਆ। ਸਤਿੰਦਰ ਸਿੰਘ ਜੀ, ਡੀਆਈਜੀ ਬਾਰਡਰ ਰੇਂਜ, ਉਹ ਵੀ ਤੁਹਾਡੇ ਨਾਲ ਰੂਬਰੂ ਹੋ ਕੇ ਗਏ ਨੇ। ਜਸਨੂਰ ਜੀ, ਅਦਿੱਤਿਆ ਜੀ, ਜਿਹੜੇ ਲੇਟੈਸਟ ਹੁਣੇ ਹੀ ਜਿਨ੍ਹਾਂ ਨੇ ਥੋੜਾ ਸਮਾਂ ਪਹਿਲਾਂ ਹੀ ਆਈਪੀਐਸ ਦਾ ਇਮਤਿਹਾਨ ਪਾਸ ਕਰਕੇ ਐਸਪੀਡੀ ਲੱਗੇ ਨੇ ਅਦਿੱਤਿਆ ਜੀ, ਉਹ ਵੀ ਤੁਹਾਨੂੰ ਆਪਦੇ ਐਕਸਪੀਰੀਅੰਸ ਸਾਂਝੇ ਕਰਕੇ ਗਏ ਨੇ। ਖੁਸ਼ਪ੍ਰੀਤ ਜੀ, ਪੀਸੀਐਸ ਅਧਿਕਾਰੀ ਸਾਡੇ, ਜਿਹੜੇ ਕਿ ਜਿਨ੍ਹਾਂ ਨੇ ਦੱਸਿਆ, ਮੈਨੂੰ ਬਹੁਤ ਵਧੀਆ ਲੱਗਿਆ ਕਿ ਉਹਨਾਂ ਨੇ ਆਪਦੀ ਜ਼ਿੰਦਗੀ ਇੱਕ ਕਲਰਕ ਤੋਂ ਸ਼ੁਰੂ ਕੀਤੀ, ਸਬ ਇੰਸਪੈਕਟਰ ਬਣੇ, ਸੀਨੀਅਰ ਸਹਾਇਕ ਬਣੇ ਤੇ ਅੱਜ ਉਹ ਆਪਣੀ ਸਟਰਗਲ ਦੇ ਨਾਲ ਪੀਸੀਐਸ ਅਧਿਕਾਰੀ ਦੇ ਤੌਰ ਤੇ ਕੰਮ ਕਰ ਰਹੇ ਨੇ। ਕਿੱਡੀ ਵੱਡੀ ਗੱਲ ਆ। ਇੱਕ ਪ੍ਰੇਰਨਾ ਮਿਲਦੀ ਹੈ ਕਿ ਜ਼ਿੰਦਗੀ ਸਟੈਗਨੇਸ਼ਨ ਦਾ ਨਾਮ ਨਹੀਂ ਆ, ਜ਼ਿੰਦਗੀ ਇੱਕ ਥਾਂ ਰੁਕਣ ਦਾ ਨਾਂ ਨਹੀਂ ਆ, ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਆ। ਸੋ ਜਿੰਨੇ ਵੀ ਅਧਿਕਾਰੀ ਤੁਹਾਡੇ ਸਾਹਮਣੇ ਅੱਜ ਆਪਦੇ ਆਪਦੇ ਐਕਸਪੀਰੀਅੰਸ ਸਾਂਝੇ ਕਰਕੇ ਗਏ ਨੇ, ਮੈਂ ਸਮਝਦਾ ਜ਼ਰੂਰ ਤੁਹਾਨੂੰ ਉਹਦੇ ਤੋਂ ਪ੍ਰੇਰਨਾ ਵੀ ਮਿਲੀ ਹੋਊਗੀ, ਤੁਹਾਨੂੰ ਇਹ ਵੀ ਗੱਲ ਲੱਗੀ ਹੋਊਗੀ ਕਿ ਅਸੀਂ ਵੀ ਇਹਨਾਂ ਵਰਗੋਂ ਐਸ ਐਸ ਵੱਡੇ ਅਹੁਦਿਆਂ ਤੇ ਜਿਹੜਾ ਆ ਉਹ ਪਹੁੰਚੀਏ। ਡੀਐਸਪੀ ਸਾਹਿਬ ਜੰਡਿਆਲਾ ਗੁਰੂ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਔਰ ਬੜਾ ਪ੍ਰੈਕਟੀਕਲ ਬੋਲ ਕੇ ਗਏ ਨੇ ਕਿ ਸਾਨੂੰ ਕੀ ਸਮੱਸਿਆਵਾਂ ਨੇ ਅਧਿਆਪਕਾਂ ਦੀਆਂ ਜਾਂ ਸਾਡੇ ਬੱਚਿਆਂ ਦੇ ਵਿੱਚ ਕਿਹੜੀਆਂ ਮੋਰਲ ਵੈਲਿਊਜ਼ ਦੀ ਜਿਹੜੀ ਆ ਉਹ ਘਾਟ ਪਾਈ ਜਾ ਰਹੀ ਹੈ, ਜਿਹੜੀ ਸਾਨੂੰ ਨਾਲ ਦੇ ਨਾਲ ਸਾਨੂੰ ਐਥੀਕਲ ਵੈਲਿਊਜ਼ ਜਿਹੜੀਆਂ ਨੇ ਉਹ ਵੀ ਅਡਾਪਟ ਕਰਨੀਆਂ ਚਾਹੀਦੀਆਂ ਨੇ। ਸੋ ਮੈਂ ਤੁਹਾਨੂੰ ਇਹੀ ਮੋਟੀਵੇਸ਼ਨ ਵਾਸਤੇ ਇੱਥੇ ਬੁਲਾਇਆ ਸੀਗਾ। ਸਾਡੇ ਹਲਕੇ ਦੇ ਵਿੱਚ ਜਦੋਂ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੌਕਰੀਆਂ ਵੰਡਦੇ ਨੇ, ਜਾਂ ਮੇਰੇ ਵਿਭਾਗ ਦੀਆਂ ਹੁੰਦੀਆਂ ਨੇ, ਬਿਜਲੀ ਵਿਭਾਗ ਦੀਆਂ ਜਾਂ ਪੀਡਬਲਯੂਡੀ ਵਿਭਾਗ ਦੀਆਂ ਜਾਂ ਦੂਜੇ ਵਿਭਾਗਾਂ ਦੀਆਂ, ਵੱਡਾ ਹਾਲ ਹੁੰਦਾ ਆ, ਸਾਰੇ ਆਉਂਦੇ ਨੇ, ਆਪਦੇ ਅਪਾਇੰਟਮੈਂਟ ਲੈਟਰ ਲੈਟਰ ਲੈ ਕੇ ਜਾਂਦੇ ਨੇ। ਤੇ ਮੈਂ ਉੱਥੇ ਖਲੋਤਾ ਹਰ ਬੱਚੇ ਨੂੰ ਇਹ ਪੁੱਛ ਰਿਹਾ ਹੁੰਦਾ, ਤੁਹਾਡਾ ਇਲਾਕਾ ਕਿਹੜਾ ਹੈ?
ਔਰ ਜਦੋਂ ਕੋਈ ਅੰਮ੍ਰਿਤਸਰ ਦਾ ਜਾਂ ਜੰਡਿਆਲਾ ਗੁਰੂ ਦਾ ਆਪਣਾ ਹਲਕਾ ਹੈ ਨਾ, ਪਿਆਰ ਹੁੰਦਾ ਆਪਣੇ ਹਲਕੇ ਨਾਲ। ਜਦੋਂ ਕਿਨੂੰ ਜਦੋਂ ਮੈਨੂੰ ਇਹ ਬੱਚਾ ਮਿਲਦਾ ਹੈ ਕਿ ਇਹ ਰਾਜਸਥਾਨ ਤੋਂ ਆ, ਇਹ ਜੰਡਿਆਲਾ ਲੋਕਲ ਤੋਂ ਆ, ਇਹ ਖੱਬੇ ਰਾਜਪੂਤਾਂ ਤੋਂ ਆ, ਔਰ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ ਉੱਥੇ ਕਿ ਮੇਰੇ ਇਲਾਕੇ ਦੇ ਬੱਚੇ ਵੀ ਜਿਹੜੇ ਨੇ ਇਸ ਵੇਲੇ ਨਿਯੁਕਤੀ ਵੰਡ ਸਮਾਰੋਹ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋ ਰਹੇ ਨੇ। ਮੇਰੀ ਦਿਲੀ ਇੱਛਾ ਆ ਕਿ ਮੇਰਾ ਹਲਕਾ ਜਿਹੜਾ ਆ ਹਰ ਖੇਤਰ ਦੇ ਵਿੱਚ ਹਰ ਖੇਤਰ ਦੇ ਵਿੱਚ ਉਹ ਮੋਹਰੀ ਬਣੇ, ਅੱਗੇ ਵਧੇ, ਪੰਜਾਬ ਅੱਗੇ ਵਧੇ। ਮੈਂ ਤਾਂ ਆਪ ਸਰਕਾਰੀ ਨੌਕਰੀ ਦੇ ਵਿੱਚ ਸੀਗਾ ਔਰ ਤੁਹਾਨੂੰ ਮੈਂ ਦੱਸਦਾ ਕਿ ਮੈਂ ਵੀ ਆਪਣਾ ਕੈਰੀਅਰ ਇੱਕ ਅਧਿਆਪਕ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਔਰ ਇਹ ਅਧਿਆਪਕ ਵੀ ਮੈਂ ਇੱਕ ਜੇਬੀਟੀ ਈਟੀਟੀ ਅਧਿਆਪਕ ਦੇ ਤੌਰ ਤੇ ਮੇਰੀ ਨਿਯੁਕਤੀ ਹੋਈ। ਮੈਂ ਈਟੀਟੀ ਕੀਤੀ ਨਹੀਂ ਸੀਗੀ, ਬੀਐਡ ਵਾਲੇ ਜਿਹੜੇ ਆ ਉਹ ਈਟੀਟੀ ਅਧਿਆਪਕ ਦੇ ਤੌਰ ਤੇ ਭਰਤੀ ਕਰ ਲਏ ਸੀਗੇ। ਉਸ ਤੋਂ ਬਾਅਦ ਮੇਰੀ ਐਸਐਸ ਮਾਸਟਰ ਦੀ ਭਰਤੀ ਹੋਈ, ਮੈਂ ਈਟੀਟੀ ਤੋਂ ਅਸਤੀਫਾ ਦੇ ਦਿੱਤਾ। ਐਸਐਸ ਮਾਸਟਰ ਜਦੋਂ ਲੱਗਿਆ ਤੇ ਫਿਰ ਚਾਲੀ ਪੋਸਟਾਂ ਹੋਰ ਲੈਕਚਰਰ ਪੋਲੀਟੀਕਲ ਸਾਇੰਸ ਦੀਆਂ ਆ ਗਈਆਂ। ਮੈਂ ਉਹਦੇ 'ਚ ਅਪਲਾਈ ਕੀਤਾ, ਮੇਰੀ ਉਹਦੇ 'ਚ ਸਿਲੈਕਸ਼ਨ ਹੋ ਗਈ, ਮੈਂ ਐਸਐਸ ਤੋਂ ਰਿਜ਼ਾਈਨ ਕੀਤਾ। ਫਿਰ ਮੈਂ ਲੈਕਚਰਰ ਲੱਗ ਕੇ ਜੰਡਿਆਲਾ ਗੁਰੂ ਸੀਨੀਅਰ ਸੈਕੰਡਰੀ ਦੇ ਸਕੂਲ ਦੇ ਵਿੱਚ ਹੀ ਲੱਗਿਆ, ਜਿੱਥੋਂ ਮੈਂ ਪੜ੍ਹਿਆ ਸੀਗਾ। ਉਸ ਤੋਂ ਬਾਅਦ ਮੈਂ ਪੀਸੀਐਸ ਦਾ ਇਮਤਿਹਾਨ ਦਿੰਦਾ ਸੀਗਾ। ਪੀਸੀਐਸ ਦੇ ਵਿੱਚ ਦੋ ਹਜ਼ਾਰ ਬਾਰਾਂ ਬੈਚ ਦੇ ਵਿੱਚ ਮੇਰੀ ਨਿਯੁਕਤੀ ਬਤੌਰ ਈਟੀਓ ਹੋ ਗਈ ਪੀਸੀਐਸ ਅਲਾਈਡ ਦੇ ਵਿੱਚ, ਤੇ ਫਿਰ ਮੈਂ ਲੈਕਚਰਰ ਦੀ ਨੌਕਰੀ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਫਿਰ ਮੈਂ ਆਪਦੀ ਈਟੀਓ ਦੀ ਨੌਕਰੀ ਤੋਂ ਵੀ ਅਸਤੀਫਾ ਦੇ ਦਿੱਤਾ ਔਰ ਈਟੀਓ ਦੀ ਨੌਕਰੀ ਤੋਂ ਅਸਤੀਫਾ ਦੇ ਕੇ ਮੈਂ ਰਾਜਨੀਤੀ ਦੇ ਵਿੱਚ ਆ ਗਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣ ਲੜੀ ਇਸੇ ਹੀ ਹਲਕੇ ਤੋਂ, ਆਮ ਆਦਮੀ ਪਾਰਟੀ ਤੋਂ, ਪਰ ਮੈਂ ਜਿੱਤ ਨਹੀਂ ਪਾਇਆ। ਵੋਟ ਬੈਂਕ ਬਹੁਤ ਮਿਲਿਆ, ਵੋਟਾਂ ਬਹੁਤ ਪਈਆਂ, ਪਰ ਮੈਂ ਜਿੱਤ ਨਹੀਂ ਪਾਇਆ। ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਚੰਗੀ ਵਧੀਆ ਚੰਗੀ ਖਾਸੀ ਨੌਕਰੀ ਸੀਗੀ, ਕਿਉਂ ਛੱਡ ਦਿੱਤੀ, ਨਹੀਂ ਛੱਡਣੀ ਚਾਹੀਦੀ। ਔਰ ਮੈਂ ਬੜਾ ਉਸ ਵੇਲੇ ਮਨ ਨੂੰ ਜਿਹੜਾ ਸੀਗਾ ਉਹ ਹੌਸਲਾ ਦਿੱਤਾ, ਮੇਰੇ ਪਰਿਵਾਰਕ ਮੈਂਬਰਾਂ ਨੇ ਬਹੁਤ ਹੌਸਲਾ ਦਿੱਤਾ। ਔਰ ਮੈਂ ਇੱਕ ਗੱਲ ਠਾਣ ਲਈ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਵੇਂ ਨਹੀਂ ਜਿੱਤ ਪਾਇਆ, ਪਰ ਮੈਂ ਬਾਈ ਦੇ ਵਿੱਚ ਜਿੱਤ ਕੇ ਵਿਖਾਊਂਗਾ। ਮੈਂ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ, ਮਿਹਨਤ ਕਰਨੀ ਸ਼ੁਰੂ ਕੀਤੀ, ਦੁਬਾਰਾ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ। ਅਠਾਰਾਂ ਤੋਂ ਲੈ ਕੇ ਇੱਕੀ ਬੈਚ ਦੇ ਵਿੱਚ ਮੈਂ ਐਲ ਐਲ ਬੀ ਕੀਤੀ, ਲਾਅ ਕੀਤਾ। ਉਸ ਤੋਂ ਬਾਅਦ ਬਾਈ ਦੇ ਵਿੱਚ ਫੇਰ ਮੈਨੂੰ ਪਾਰਟੀ ਨੇ ਮੌਕਾ ਦੇ ਦਿੱਤਾ, ਇੱਥੋਂ ਹੀ ਬਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਤੇ ਤੁਸੀਂ ਸਾਰਿਆਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚੋਂ ਕੋਈ ਵੀ ਐਮਐਲਏ ਇੰਨੀ ਭਾਰੀ ਮਾਰਜਨ ਦੇ ਨਾਲ ਨਹੀਂ ਜਿੱਤਿਆ ਜਿੰਨੇ ਮਾਰਜਨ ਦੇ ਨਾਲ ਤੁਸੀਂ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭੇਜਿਆ।
ਔਰ ਉੱਥੇ ਜਾ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਹੋਰ ਵੀ ਜ਼ਿਆਦਾ ਮਾਣ ਦੇ ਦਿੱਤਾ ਆਪਣੇ ਹਲਕੇ ਨੂੰ, ਜੰਡਿਆਲਾ ਗੁਰੂ ਹਲਕੇ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰ ਲਿਆ। ਔਰ ਕੈਬਨਿਟ ਦੇ ਵਿੱਚ ਜਾ ਕੇ ਵੀ ਦੋ ਅਹਿਮ ਮਹਿਕਮੇ ਜਿਹੜੇ ਸੀਗੇ, ਬਿਜਲੀ ਵਿਭਾਗ ਤੇ ਲੋਕ ਨਿਰਮਾਣ ਵਿਭਾਗ ਜਿਹੜਾ ਸੀਗਾ, ਉਹ ਜੰਡਿਆਲਾ ਗੁਰੂ ਵਾਲਿਆਂ ਦੇ ਹਿੱਸੇ ਆ ਗਏ। ਔਰ ਮੈਂ ਮਾਨ ਸਾਹਿਬ ਕੋਲ ਗਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਤੇ ਇੱਕ ਬਹੁਤ ਹੀ ਆਮ ਜਿਹੇ ਘਰ ਦੇ ਵਿੱਚੋਂ ਆਇਆ, ਤੁਸੀਂ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ, ਐਡੇ ਦੋ ਅਹਿਮ ਮਹਿਕਮੇ ਦੇ ਦਿੱਤੇ ਨੇ, ਮੈਂ ਇਹਨਾਂ ਨੂੰ ਕਿਵੇਂ ਨਿਭਾਊਂਗਾ ਐਡੀ ਵੱਡੀ ਜ਼ਿੰਮੇਵਾਰੀ? ਤੇ ਮਾਨ ਸਾਹਿਬ ਪਤਾ ਕੀ ਕਹਿੰਦੇ? ਉਹ ਕਹਿੰਦੇ ਤੁਸੀਂ ਜੰਡਿਆਲਾ ਗੁਰੂ ਦੀ ਧਰਤੀ ਤੋਂ ਆਏ ਹੋ, ਤੁਸੀਂ ਗੁਰੂਆਂ ਪੀਰਾਂ ਦੀ ਧਰਤੀ ਤੋਂ ਆਏ ਹੋ, ਤੁਸੀਂ ਅਹਿਮ ਮਹਿਕਮੇ ਸੰਭਾਲੋਗੇ। ਔਰ ਮੈਨੂੰ ਬੜਾ ਬਲ ਮਿਲਿਆ ਕਿ ਸਾਡਾ ਜੰਡਿਆਲਾ ਗੁਰੂ ਗੁਰੂਆਂ ਪੀਰਾਂ ਦੀ ਧਰਤੀ, ਔਰ ਉਸ ਧਰਤੀ ਤੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਦੀ ਪ੍ਰਤੀਨਿਧਤਾ ਕਰਨ ਦਾ ਮੌਕਾ ਜਿਹੜਾ ਆ ਮੈਨੂੰ ਲੋਕਾਂ ਨੇ ਦਿੱਤਾ ਆ, ਸੇਵਾ ਮੈਨੂੰ ਦਿੱਤੀ ਆ, ਔਰ ਮੈਂ ਤਨਦੇਹੀ ਨਾਲ ਉਹ ਸੇਵਾ ਨਿਭਾਉਣੀ। ਤਿੰਨ ਸਾਲ ਹੋ ਗਏ ਨੇ ਮੈਂ ਹਰ ਵਾਰੀ, ਚਲੋ ਸਿੱਖਿਆ ਵਿਭਾਗ ਦੇ ਵਿੱਚ ਦੇ ਜਿਹੜੇ ਕੰਮ ਹੁੰਦੇ ਨੇ ਕਰੀਦੇ ਨੇ, ਮੇਰੇ ਕੋਲ ਰੋਡਸ ਦਾ, ਸੜਕਾਂ ਦਾ, ਬਿਲਡਿੰਗਸ ਦਾ, ਬਿਜਲੀ ਦਾ, ਸਾਰੇ ਹੀ ਜਿਹੜੇ ਕੰਮ ਨੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੋ ਰਹੇ ਨੇ। ਔਰ ਇੱਕ ਤੁਹਾਡੀ ਖਾਸ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਬਿਜਲੀ ਵਿਭਾਗ ਜਿਹੜਾ ਹਮੇਸ਼ਾ ਘਾਟੇ ਦੇ ਵਿੱਚ ਰਹਿੰਦਾ ਹੁੰਦਾ ਸੀਗਾ, ਛੇ ਸੌ ਯੂਨਿਟ ਬਿਜਲੀ ਫ੍ਰੀ ਦੇ ਕੇ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕਰਕੇ, ਵਾਧੂ ਕੋਲਾ ਕਰਕੇ, ਤੇ ਆ ਇਕੱਤੀ ਮਾਰਚ ਨੂੰ ਜਦੋਂ ਫਾਈਨੈਂਸ਼ੀਅਲ ਈਅਰ ਖਤਮ ਹੁੰਦਾ ਆ, ਇਦੋਂ ਲੇਖਾ ਜੋਖਾ ਹੁੰਦਾ ਆ, ਜਦੋਂ ਲੇਖਾ ਜੋਖਾ ਆਇਆ ਤੇ ਬਿਜਲੀ ਵਿਭਾਗ ਤਿੰਨ ਸੌ ਗਿਆਰਾਂ ਕਰੋੜ ਰੁਪਏ ਮੁਨਾਫੇ ਦੇ ਵਿੱਚ ਆ ਗਿਆ। ਕਿੱਥੇ ਨਾ ਬਿਜਲੀ ਫ੍ਰੀ ਮਿਲਦੀ ਸੀਗੀ, ਨਾ ਮੁਫਤ ਮਿਲਦੀ ਸੀਗੀ, ਨਾ ਵਾਧੂ, ਨਾ ਕੁਝ, ਤੇ ਫਿਰ ਵੀ ਸਾਰਾ ਕੁਝ ਘਾਟੇ ਦੇ ਵਿੱਚ ਚੱਲੀ ਜਾਂਦਾ ਸੀਗਾ। ਸੋ ਜਦੋਂ ਤੁਸੀਂ ਕਿਸੇ ਕੰਮ ਦੇ ਵਿੱਚ ਖੁੱਭਦੇ ਹੋ, ਉਦੋਂ ਫਿਰ ਤੁਹਾਨੂੰ ਸਾਰਾ ਉਹਦਾ ਪਤਾ ਜਿਹੜਾ ਉਹ ਲੱਗ ਜਾਂਦਾ ਹੈ। ਮੈਂ ਵਿਦਿਆਰਥੀਆਂ ਨੂੰ ਖਾਸ ਤੌਰ ਤੇ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਦੇਖੋ, ਜ਼ਿੰਦਗੀ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ, ਕੋਈ ਵੱਡੀ ਗੱਲ ਨਹੀਂ ਆ। ਕਦੀ ਬੰਦਾ ਅਰਸ਼ਾਂ ਤੇ ਕਦੀ ਫਰਸ਼ਾਂ ਤੇ ਚੱਲਦਾ ਰਹਿੰਦਾ। ਮੈਂ ਵੀ ਹਾਰ ਗਿਆ ਸੀਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ, ਫਿਰ ਕੀ ਹੋ ਗਿਆ? ਕਦੀ ਹਿੰਮਤ ਨਹੀਂ ਹਾਰਨੀ, ਕਦੀ ਹਿੰਮਤ ਨਹੀਂ ਹਾਰਨੀ, ਕੋਈ ਗੱਲ ਨਹੀਂ ਆ। ਕਦੀ ਜੇ ਅੱਜ ਕੁਝ ਦੂਜੇ ਨੰਬਰ ਤੇ ਆ ਗਏ ਨੇ, ਕੋਈ ਗੱਲ ਨਹੀਂ, ਮਿਹਨਤ ਕਰਾਂਗੇ, ਕੱਲ੍ਹ ਨੂੰ ਪਹਿਲੇ ਤੇ ਵੀ ਆ ਜਾਵਾਂਗੇ। ਮੈਂ ਤੁਹਾਡੇ ਨਾਲ ਆਪ ਦਾ ਇੱਕ ਐਕਸਪੀਰੀਅੰਸ ਸਾਂਝਾ ਕਰਦਾ ਆ। ਮੇਰੇ ਸਤਿਕਾਰਯੋਗ ਮਾਤਾ ਜੀ ਬੈਠੇ ਨੇ। ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ, ਮੇਰੀ ਮੇਰੇ ਕੋਲ ਇੰਨੇ ਕੋਈ ਸੋਰਸਸ ਨਹੀਂ ਸੀਗੇ ਹੈਗੇ। ਮੇਰੀ ਸਾਰੀ ਪੜ੍ਹਾਈ ਜਿਹੜੀ ਆ ਉਹ ਸਰਕਾਰੀ ਸਕੂਲਾਂ ਦੀ ਆ।
ਮੈਂ ਕਦੀ ਵੀ ਕਿਤੇ ਮੈਨੂੰ ਮੌਕਾ ਨਹੀਂ ਮਿਲਿਆ, ਨਾ ਕੋਈ ਇੰਨੇ ਹੈਗਾ ਸੀਗਾ ਕਿ ਕੋਈ ਫੀਸਾਂ ਫੂਸਾਂ ਉੱਥੇ ਦਿੱਤੀਆਂ ਜਾਂਦੀਆਂ। ਸੋ ਸਾਰੀ ਪੜ੍ਹਾਈ ਮੇਰੀ ਸਰਕਾਰੀ ਸਕੂਲਾਂ ਦੀ ਆ। ਔਰ ਜਦੋਂ ਸਾਡੇ ਘਰੇ ਕਿਸੇ ਨੇ ਆਉਣਾ ਨਾ, ਤੇ ਮਾਤਾ ਜੀ ਨੂੰ ਪੁੱਛਣਾ ਕਿ ਤੁਸੀਂ ਆਪਣੇ ਮੁੰਡੇ ਨੂੰ ਕਿੰਨੀਆਂ ਜਮਾਤਾਂ ਪੜ੍ਹਾਉਣੀਆਂ ਨੇ, ਇਹਨਾਂ ਨੇ ਕਹਿਣਾ ਮੈਂ ਆਪਣੇ ਮੁੰਡੇ ਨੂੰ ਸਾਰੀਆਂ ਜਮਾਤਾਂ ਪੜ੍ਹਾਉਣੀਆਂ ਨੇ। ਤੇ ਇਹਨਾਂ ਨੂੰ ਕਿਸੇ ਨੇ ਪੁੱਛਿਆ ਸਾਰੀਆਂ ਹੁੰਦੀਆਂ ਕਿੰਨੀਆਂ ਨੇ? ਇਹ ਆਪਣਾ ਨਾਮ ਨਹੀਂ ਲਿਖ ਸਕਦੇ, ਇਲੀਟਰੇਟ ਨੇ, ਐਜੂਕੇਟਡ ਜ਼ਰੂਰ ਨੇ, ਇਲੀਟਰੇਟ ਨੇ, ਨਾਮ ਨਹੀਂ ਲਿਖ ਸਕਦੇ। ਇਹਨਾਂ ਨੂੰ ਕਿਸੇ ਨੇ ਪੁੱਛਿਆ ਸਾਰੀਆਂ ਜਮਾਤਾਂ ਹੁੰਦੀਆਂ ਕਿੰਨੀਆਂ ਨੇ? ਕਹਿੰਦੇ ਇਸ ਗੱਲ ਦਾ ਨਹੀਂ ਮੈਨੂੰ ਪਤਾ ਕਿੰਨੀਆਂ ਹੁੰਦੀਆਂ ਨੇ, ਪਰ ਮੈਂ ਪੜ੍ਹਾਉਣੀਆਂ ਸਾਰੀਆਂ ਨੇ। ਇੱਕ ਜਜ਼ਬਾ ਘਰਦਿਆਂ ਦਾ, ਮਾਪਿਆਂ ਦਾ, ਔਰ ਇਹਨਾਂ ਦੀ ਗੱਲ ਨੂੰ ਜਾਰੀ ਰੱਖਦਿਆਂ ਹੋਇਆਂ ਮੈਂ ਅੱਜ ਵੀ ਯੂ ਜੀ ਸੀ ਦਾ ਇਮਤਿਹਾਨ, ਜੇ ਆਰ ਐਫ ਦਾ ਇਮਤਿਹਾਨ ਪਾਸ ਕਰਕੇ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੀ ਐਚ ਡੀ ਕਰ ਰਿਹਾ ਕਿ ਮੈਂ ਆਪਣੀ ਮਾਤਾ ਦੀ ਗੱਲ ਜ਼ਰੂਰ ਪੁਗਾਉਣੀ ਹੈ, ਮੈਂ ਸਾਰੀਆਂ ਜਮਾਤਾਂ ਪੜ੍ਹਾਉਣੀਆਂ। ਜਦੋਂ ਤੁਹਾਡੇ ਤੇ ਅਸ਼ੀਰਵਾਦ ਆ ਜਾਂਦਾ ਹੈ ਨਾ ਵੱਡਿਆਂ ਦਾ, ਜਦੋਂ ਉਹ ਜੋ ਕੁਝ ਕਹਿੰਦੇ ਨੇ, ਉਹ ਫਿਰ ਤੁਸੀਂ ਉਹ ਰੱਬ ਜਿਹੜਾ ਆ ਆਪਣੇ ਆਪ ਹੀ ਰਾਹ ਪੂਰੇ ਕਰ ਦਿੰਦਾ। ਬੱਚਿਓ, ਰੱਬ ਦੂਰ ਨਹੀਂ ਹੁੰਦਾ। ਤੁਹਾਡੇ ਮਾਂ ਪਿਓ ਰੱਬ ਨੇ ਤੁਹਾਡੇ ਵਾਸਤੇ, ਤੁਹਾਡੇ ਅਧਿਆਪਕ ਰੱਬ ਨੇ ਤੁਹਾਡੇ ਵਾਸਤੇ। ਜਦੋਂ ਤੁਹਾਨੂੰ ਸਫਲਤਾ ਮਿਲ ਗਈ, ਸਭ ਤੋਂ ਵੱਡੀ ਖੁਸ਼ੀ ਕਿਹਨੂੰ ਹੋਣੀ ਆ? ਮਾਂ ਪਿਓ ਨੂੰ ਹੋਣੀ ਆ। ਦੂਸਰੇ ਨੰਬਰ ਤੇ ਕਿਹਨੂੰ ਸਭ ਤੋਂ ਵੱਡੀ ਖੁਸ਼ੀ ਹੋਣੀ ਆ? ਤੁਹਾਡੇ ਅਧਿਆਪਕਾਂ ਨੂੰ ਹੋਣੀ ਆ। ਇਹੀ ਗੱਲ ਆ ਨਾ। ਸੋ ਜਦੋਂ ਵੀ ਇਹ ਸੋਚੋ ਕਿ ਇਹੀ ਰੱਬ ਨੇ ਸਾਡੇ ਵਾਸਤੇ ਧਰਤੀ ਦੇ ਉੱਤੇ ਰੱਬ ਹੀ ਭੇਜਿਆ ਹੁੰਦਾ ਹੈ। Mothers can not be available ਜਾਂ present everywhere. God can not be present everywhere. ਰੱਬ ਹਰ ਜਗ੍ਹਾ ਪੈ ਜਿਹੜਾ ਪ੍ਰੈਜ਼ੈਂਟ ਨਹੀਂ ਹੋ ਸਕਦਾ ਸੀਗਾ, ਹਾਜ਼ਰ ਨਹੀਂ ਹੋ ਸਕਦਾ ਹੈ। ਸੋ ਹੀ ਮੇਡ ਮਦਰਸ, ਇਸੇ ਕਰਕੇ ਉਹਨਾਂ ਮਦਰ ਬਣਾਤੀ। ਰੱਬ ਹਰ ਜਗ੍ਹਾ ਨਹੀਂ ਜਾ ਸਕਦਾ ਸੀਗਾ, ਰੱਬ ਨੇ ਆਪ ਆ ਕੇ ਮਦਰ ਦੇ ਰੂਪ ਦੇ ਵਿੱਚ ਤੁਹਾਨੂੰ ਰੱਬ ਦੇ ਦਿੱਤਾ। ਅੱਗੇ ਤੁਹਾਡਾ ਸੇਵਾ ਕਰਨੀ, ਰੱਬ ਨੂੰ ਮੰਨਣਾ ਤੇ ਆਪਣੇ ਤੇ ਹੈ ਨਾ ਕਿੰਨਾ ਕੁ ਮੰਨਦੇ ਆ। ਮੈਂ ਦੀਵਾਲੀ ਵਾਲੇ ਦਿਨ ਗੁਰਦੁਆਰੇ ਮੰਦਿਰ ਤੇ ਦੀਵਾ ਜਗਾਉਣ ਜਾਣਾ ਹੀ ਹੁੰਦਾ ਹੈ, ਜਾਣਾ ਹੈ। ਮੈਂ ਬੜੇ ਲੰਬੇ ਸਮੇਂ ਤੋਂ ਜਿਹੜੇ ਸਕੂਲਾਂ ਦੇ ਵਿੱਚ ਮੈਂ ਪੜ੍ਹਿਆ, ਮੈਂ ਦੀਵਾਲੀ ਵਾਲੇ ਦਿਨ ਉੱਥੇ ਦੀਵਾ ਜ਼ਰੂਰ ਜਗਾਉਣ ਜਾਂਦਾ ਆ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਆ ਕਿ ਜੇ ਵਿੱਦਿਆ ਦੇ ਮੰਦਰ ਰੁਸ਼ਨਾ ਗਏ ਤੇ ਸਾਰੀ ਜ਼ਿੰਦਗੀ ਸਾਡੇ ਸਾਰੀ ਜ਼ਿੰਦਗੀ ਸਾਡੇ ਅੱਗੇ ਕੋਈ ਹਨੇਰਾ ਨਹੀਂ ਕਰ ਸਕਦਾ, ਕਿਉਂਕਿ ਵਿੱਦਿਆ ਦੇ ਮੰਦਰ ਰੁਸ਼ਨਾਉਣੇ ਬਹੁਤ ਜ਼ਰੂਰੀ ਨੇ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਸ ਵਾਰੀ ਵੀ ਜਦੋਂ ਮੈਂ ਆਪਣੇ ਛੋਟੇ ਛੋਟੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨਾਲ ਸਰਕਾਰੀ ਐਲੀਮੈਂਟਰੀ ਸਕੂਲ ਨੰਬਰ ਤਿੰਨ ਜੰਡਿਆਲਾ ਗੁਰੂ ਚ ਦੀਵਾਲੀ ਮਨਾਈ, ਤੇ ਮੈਂ ਬੱਚਿਆਂ ਨੂੰ ਪੁੱਛ ਰਿਹਾ, ਛੋਟੇ ਛੋਟੇ ਬੱਚੇ ਸੀਗੇ, ਮੈਂ ਕਿਹਾ ਬੱਚਿਓ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ? ਕਹਿੰਦੇ ਅਸੀਂ ਵੱਡੇ ਹੋ ਕੇ ਬਿਜਲੀ ਮੰਤਰੀ ਬਣਨਾ ਹੈ। ਮੈਂ ਕਿਹਾ ਲੈ ਇਹ ਤੇ ਗੱਲ ਹੀ ਬੜੀ ਵਧੀਆ ਹੋ ਗਈ, ਅੱਜ ਬੱਚਿਆਂ ਦੇ ਵਿੱਚ ਇੰਨੀ ਮੋਟੀਵੇਸ਼ਨ ਮਿਲ ਗਈ ਦੇਖ ਕੇ ਕਿ ਉਹਨਾਂ ਦੇ ਵਿੱਚ ਵੀ ਇੱਕ ਚਾਅ ਬਣ ਗਿਆ ਕਿ ਅਸੀਂ ਕਿਸੇ ਮੁਕਾਮ ਦੇ ਉੱਤੇ ਪਹੁੰਚਣਾ। ਪਰ ਇਹਦੇ ਵਿੱਚ ਜੇ ਆਪਾਂ ਕਹੀਏ ਕਿ ਸਾਡੀਆਂ ਮਜਬੂਰੀਆਂ ਜਾਂ ਕੋਈ ਰੁਕਾਵਟ ਬਣ ਜੂਗੀ ਜਾਂ ਕੁਝ ਇਹੋ ਜਿਹਾ ਹੋ ਜਾਊਗਾ, ਬਿਲਕੁਲ ਮਨ ਦੇ ਵਿੱਚ ਇਹੋ ਜਿਹੀ ਗੱਲ ਨਾ ਲਿਆਇਓ। ਬੇਹਿੰਮਤੇ ਨੇ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੁਸੀਂ ਹੌਸਲਾ ਰੱਖਿਓ, ਮਿਹਨਤ ਤੋਂ ਵਧੀਆ ਸਕਸੈਸ ਪ੍ਰਾਪਤ ਕਰਨ ਵਾਸਤੇ ਹੋਰ ਕੋਈ ਸਬਸਟੀਟਿਊਟ ਨਹੀਂ ਹੈਗਾ। ਸਾਡੇ ਮੈਂ ਛੋਟਾ ਜਦੋਂ ਅੱਠਵੀਂ ਨੌਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ ਨਾ, ਤੇ ਮੇਰੇ ਮਾਤਾ ਜੀ ਨੂੰ ਯਾਦ ਹੋਊਗਾ ਕਿ ਸਾਡੇ ਇੱਕ ਏ ਐਲ ਐਮ ਹੁੰਦੇ ਸੀਗੇ ਬਿਜਲੀ ਬੋਰਡ ਦੇ ਵਿੱਚ ਲੱਗੇ, ਉਹਨਾਂ ਦਾ ਨਾਂ ਦਰਸ਼ਨ ਲਾਲ ਜੀ ਸੀਗਾ, ਅਜੇ ਵੀ ਨੇ, ਰਿਟਾਇਰ ਹੋ ਗਏ ਨੇ। ਤੇ ਮੇਰੇ ਫਾਦਰ ਨੇ, ਮੇਰੀ ਮਦਰ ਨੇ ਉਹਨਾਂ ਕੋਲ ਚਲੇ ਜਾਣਾ ਕਿ ਸਾਡਾ ਬੱਚਾ ਆ, ਇਹਨੂੰ ਬਿਜਲੀ ਬੋਰਡ ਦੇ ਵਿੱਚ ਕਿਤੇ ਰਖਾ ਦਿਓ, ਕਿਤੇ ਰਖਾ ਦਿਓ। ਜਾਂਦੇ ਹੀ ਆ, ਹਰ ਇੱਕ ਨੂੰ ਹੁੰਦਾ। ਉਦੋਂ ਨਾ ਇੱਕ ਹੁੰਦਾ ਸੀਗਾ ਟੋਏ ਪੁੱਟਣ ਵਾਲੇ, ਕਹਿੰਦੇ ਹੁੰਦੇ ਸੀਗੇ ਵੀ ਖੰਭਾ ਗੱਡਣਾ ਤੇ ਟੋਏ ਪੁੱਟੀ ਜਾਣੇ ਤੇ ਉਹਦੇ ਵਿੱਚ ਖੰਭਾ ਗੱਡ ਦੇਣਾ, ਤੇ ਟੋਏ ਪੁੱਟਣ ਵਾਲੇ ਉਹਨਾਂ ਨੂੰ ਕਹਿੰਦੇ ਹੁੰਦੇ ਸੀਗੇ ਟੋਏ ਪੁੱਟਣ ਵਾਲਿਆਂ 'ਚ ਰਖਾ ਦਿਓ। ਉਹਨਾਂ ਨੇ ਜਾ ਕੇ ਆਪਦੇ ਜੇਈ ਨਾਲ ਜਾਂ ਕਿਸੇ ਐਸ ਡੀ ਓ ਨਾਲ ਗੱਲ ਕਰਨੀ ਜਾਂ ਨਾ ਕਰਨੀ, ਉਹਨਾਂ ਨੇ ਦੂਜੇ ਤੀਜੇ ਦਿਨ ਫੇਰ ਚਲੇ ਜਾਣਾ ਵੀ ਜਾ ਕਰੋ। ਪਰ ਮੈਂ ਉਹ ਵੀ ਨੌਕਰੀ ਜਿਹੜੀ ਨਹੀਂ ਲੈ ਸਕਿਆ। ਪਰ ਕੁਦਰਤ ਦੇ ਰੰਗ ਦੇਖ ਲਓ, ਮਿਹਨਤ ਦੇਖ ਲਓ, ਜਿਹੜਾ ਬੱਚਾ ਟੋਏ ਪੁੱਟਣ ਵਾਲਿਆਂ 'ਚ ਨਹੀਂ ਲੱਗ ਸਕਿਆ ਸੀਗਾ, ਅੱਜ ਬਿਜਲੀ ਮੰਤਰੀ ਬਣ ਕੇ ਤੁਹਾਡੇ ਸਾਹਮਣੇ ਖੜਾ। ਮਿਹਨਤ ਜਿਹੜੀ ਆ, ਮਿਹਨਤ ਰੱਬ ਦੇ ਘਰ ਕੋਈ ਅੰਧੇਰ ਨਹੀਂ ਆ। ਰੱਬ ਹਰ ਇੱਕ ਦੀ ਮਿਹਨਤ ਨੂੰ ਪਛਾਣਦਾ, ਰੱਬ ਹਰ ਇੱਕ ਨੂੰ, ਰੱਬ ਨੇ ਹਰ ਇੱਕ ਵਾਸਤੇ ਰਾਹ ਬਣਾਏ ਨੇ। ਔਰ ਮੇਰਾ ਮੇਰੀ ਦਿਲੀ ਇੱਛਾ ਹੈ ਕਿ ਮੇਰਾ ਜਿਹੜਾ ਹਲਕਾ ਆ ਸਿੱਖਿਆ ਦੇ ਖੇਤਰ ਦੇ ਵਿੱਚ, ਮੇਰਾ ਹਲਕਾ ਵਿਕਾਸ ਦੇ ਖੇਤਰ ਦੇ ਵਿੱਚ ਬਹੁਤ ਜ਼ਿਆਦੀਆਂ ਬੁਲੰਦੀਆਂ ਛੂਹੇ। ਪੂਰਾ ਪੰਜਾਬ ਜਿਹੜਾ ਆ ਉਹ ਇਸ ਤਰ੍ਹਾਂ ਦਾ ਬਣਾ ਦਈਏ ਆਪਾਂ ਰਲ ਮਿਲ ਕੇ, ਜਿਹੜੇ ਵੀ ਸੂਬੇ ਦੇ ਬੱਚੇ ਪੜ੍ਹੇ ਨੇ, ਜਿਹੜੇ ਵੀ ਦੇਸ਼ ਦੇ ਬੱਚੇ ਪੜ੍ਹੇ ਨੇ, ਜਿਹੜੇ ਵੀ ਘਰ ਦੇ ਬੱਚੇ ਪੜ੍ਹੇ ਨੇ, ਤਰੱਕੀ ਤੇ ਉਹਨਾਂ ਨੇ ਹੀ ਕੀਤੀ ਆ, ਦੂਜਿਆਂ ਨੇ ਤਾਂ ਨਹੀਂ ਕੀਤੀ।
ਝਾਤੀ ਮਾਰ ਲਓ ਆਲੇ ਦੁਆਲੇ, ਹਰ ਘਰ ਉਹ ਜਿਹੜੇ ਘਰ ਦੇ ਬੱਚੇ ਪੜ੍ਹੇ ਨੇ, ਜਿਹੜੇ ਸੂਬੇ ਦੇ ਬੱਚੇ ਪੜ੍ਹੇ ਨੇ, ਉਹਨਾਂ ਨੇ ਹੀ ਤਰੱਕੀ ਕੀਤੀ ਆ। ਔਰ ਸਾਡੀ ਸਰਕਾਰ ਜਦੋਂ ਦੀ ਆਈ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਅਸੀਂ ਤਹੱਈਆ ਕੀਤਾ ਹੋਇਆ ਆ ਕਿ ਅਸੀਂ ਆਪਣੇ ਬੱਚੇ ਪੜ੍ਹਾਉਣੇ ਹੀ ਪੜ੍ਹਾਉਣੇ ਆ, ਹੋਰ ਭਾਵੇਂ ਕਿਤੇ ਥੋੜ੍ਹੀ ਬਹੁਤੀ ਕਮੀ ਰਹਿ ਜੇ, ਪਰ ਪੜ੍ਹਾਈ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦੇਣੀ। ਇੱਕ ਸਕੂਲ ਮਿਲਦਾ ਆ ਸਕੂਲ ਆਫ ਐਮੀਨੈਂਸ, ਹਰ ਹਲਕੇ ਨੂੰ ਇੱਕ ਸੌ ਸਤਾਰਾਂ ਸੀਗੇ ਤੇ ਇੱਕ ਮਿਲਣਾ ਸੀਗਾ ਜੰਡਿਆਲੇ ਨੂੰ, ਤੇ ਸਾਡੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇੱਕੋ ਹੀ ਲੜਕੀਆਂ ਦਾ ਸਕੂਲ ਸੀਗਾ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਗੁਰੂ। ਸੋ ਮੇਰੀ ਪਹਿਲੀ ਪ੍ਰੈਫਰੈਂਸ ਇਹ ਰਹੀ ਕਿ ਮੇਰੇ ਹਲਕੇ ਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ ਦਾ ਸਕੂਲ ਆ, ਜਿੱਥੇ ਸਾਡੀਆਂ ਬੱਚੀਆਂ ਨੇ ਪੜ੍ਹਨਾ ਆ, ਉਹਨੂੰ ਸਭ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਬਣਾਉਣਾ, ਕਿਉਂਕਿ ਕਹਿੰਦੇ ਨੇ ਨਾ ਕਿ ਪੁੱਤ ਪੜ੍ਹਾਇਆ ਸੁਧਰਦਾ ਆਪਣਾ ਹੀ ਖਾਨਦਾਨ, ਤੇ ਧੀ ਪੜ੍ਹਾਇਆ ਸੁਧਰਦੀ ਆਦਮ ਦੀ ਸੰਤਾਨ। ਸਭ ਤੋਂ ਪਹਿਲਾਂ ਉਹ ਜਿਹੜਾ ਸਕੂਲ ਸੀਗਾ ਉਹਨੂੰ ਸਕੂਲ ਆਫ ਐਮੀਨੈਂਸ ਬਣਾਇਆ, ਕਿਉਂਕਿ ਉੱਥੇ ਸਾਡੀਆਂ ਬੱਚੀਆਂ ਪੜ੍ਹਦੀਆਂ ਨੇ। ਅੱਜ ਉੱਥੇ ਕੈਂਪਸ ਮੈਨੇਜਰ, ਅੱਜ ਉੱਥੇ ਸਿਕਿਉਰਿਟੀ ਗਾਰਡ, ਉੱਥੇ ਬੱਸ ਵੀ ਜਿਹੜੀ ਆ ਉਹ ਲੱਗੀ ਆ, ਜਿਹੜੀ ਬੱਚਿਆਂ ਨੂੰ ਪਿੰਡਾਂ ਦੇ ਵਿੱਚੋਂ ਲੈ ਕੇ ਆਉਂਦੀ ਆ, ਘਰ ਵੀ ਛੱਡਦੀ ਆ। ਸੋ ਅਸੀਂ ਹਰ ਸੰਭਵ ਕੋਸ਼ਿਸ਼ ਦੇ ਵਿੱਚ ਆ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਰੋਲ ਮਾਡਲ ਬਣੀਏ, ਅਸੀਂ ਉਹਨਾਂ ਨੂੰ ਚੰਗੀਆਂ ਵੈਲਿਊਜ਼ ਜਿਹੜੀਆਂ ਨੇ ਉਹ ਸਿਖਾਈਏ, ਉਹਨਾਂ ਦੇ ਵਾਸਤੇ ਪੜ੍ਹਾਈ ਵਾਸਤੇ ਵਧੀਆ ਸਾਜ਼ਗਾਰ ਮਾਹੌਲ ਜਿਹੜਾ ਆ ਉਹ ਪੈਦਾ ਕਰੀਏ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਕੱਲ੍ਹ ਜਿਹੜੇ ਸਟੇਟ ਮੈਰਿਟ 'ਚ ਬੱਚੇ ਆਏ ਨੇ, ਉਹਨਾਂ ਸਭ ਦੇ ਨਾਲ ਰੂਬਰੂ ਹੋਏ ਨੇ, ਸਭ ਨੂੰ ਮਿਲੇ ਨੇ, ਔਰ ਬੜੀ ਵਧੀਆ ਇੱਕ ਪੂਰੇ ਪੰਜਾਬ ਦੇ ਵਿੱਚ ਲਹਿਰ ਗਈ ਆ ਕਿ ਮੁੱਖ ਮੰਤਰੀ ਸਾਹਿਬ ਖੁਦ ਜਿਹੜੇ ਮੈਰਿਟ 'ਚ ਬੱਚੇ ਆਏ ਨੇ ਉਹਨਾਂ ਨੂੰ ਮਿਲ ਰਹੇ ਨੇ। ਸੋ ਮੈਂ ਤੁਹਾਨੂੰ ਇੱਕ ਹੀ ਯਕੀਨ ਦਵਾ ਸਕਦਾ ਕਿ ਜਿਹੜੇ ਤੇ ਕੁਝ ਬੰਦੇ ਨੇ, ਚਲੋ ਹਰ ਇੱਕ ਦੀਆਂ ਲੋੜਾਂ ਪੂਰੀਆਂ ਵੀ ਨਹੀਂ ਹੋ ਸਕਦੀਆਂ, ਕੁਝ ਬੰਦੇ ਆਉਂਦੇ ਨੇ ਮੇਰੇ ਕੋਲੇ, ਉਹ ਆ ਕੇ ਕਹਿੰਦੇ ਨੇ ਜੀ ਸਾਡੀ ਛੱਬੀ ਬਣ ਗਈ, ਜਾਂ ਇਹਨੂੰ ਪੁਲਿਸ ਕੋਲ ਫੜਾ ਦਿਓ, ਜਾਂ ਇਹਨੂੰ ਛਡਾ ਦਿਓ, ਜਾਂ ਜੇ ਆ ਜਾਂ ਵੋ ਆ। ਮੈਨੂੰ ਨਹੀਂ ਇਸ ਗੱਲ ਦਾ ਪਤਾ ਮੈਂ ਉਹਨਾਂ ਦੀ ਕਿਸੇ ਦੀ ਮਦਦ ਕਰ ਸਕਾਂ ਜਾਂ ਨਾ ਕਰ ਸਕਾਂ, ਪਰ ਮੈਂ ਇੱਕ ਗੱਲ ਤੁਹਾਨੂੰ ਯਕੀਨ ਦਿਵਾਉਣਾ ਕਿ ਮੇਰੇ ਹਲਕੇ ਦਾ ਕੋਈ ਵੀ ਬੱਚਾ, ਕੋਈ ਵੀ ਬੱਚਾ ਮੇਰੇ ਕੋਲ ਕਿਸੇ ਵੀ ਤਰ੍ਹਾਂ ਦੀ ਮਦਦ ਲੈਣ ਆ ਜਾਊਗਾ, ਉਹਦੇ ਵਾਸਤੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਆ, ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ। ਚਾਹੇ ਤੁਹਾਨੂੰ ਗਾਈਡੈਂਸ ਚਾਹੀਦੀ ਆ, ਚਾਹੇ ਤੁਹਾਨੂੰ ਮਾਲੀ ਮਦਦ ਚਾਹੀਦੀ ਆ, ਚਾਹੇ ਇਹ ਨਹੀਂ ਪਤਾ ਲੱਗਦਾ ਕਿਹੜਾ ਕੋਰਸ ਕਰੀਏ, ਕਿਹਦੇ 'ਚ ਜੌਬਸ ਨੇ, ਉਹ ਹਮੇਸ਼ਾ ਤੁਹਾਨੂੰ ਗਾਈਡੈਂਸ ਮਿਲਦੀ ਰਹੂਗੀ। ਸਰਦਾਰ ਦਵਿੰਦਰ ਸਿੰਘ ਜੀ ਭੱਟੀ ਬੋਲ ਕੇ ਗਏ ਨੇ, ਤੁਹਾਡੇ ਕੋਲ ਪ੍ਰਿੰਸੀਪਲ ਜਿਹੜੇ ਪੋਲੀਟੈਕਨੀਕਲ ਕਾਲਜ ਤੇ, ਔਰ ਮੈਂ ਇੱਕ ਕੋਸ਼ਿਸ਼ ਕੀਤੀ, ਸਿੰਸੀਅਰ ਕੋਸ਼ਿਸ਼ ਕੀਤੀ ਕਿ ਮੇਰੇ ਹਲਕੇ ਦੇ ਵਿੱਚ ਵੀ ਇੱਕ ਪੋਲੀਟੈਕਨੀਕਲ ਕਾਲਜ ਖੁੱਲੇ। ਸੋ ਮੇਰੀ ਇਹਨਾਂ ਨਾਲ ਮੁਲਾਕਾਤ ਹੀ ਤਾਂ ਹੋਈ ਸੀਗੀ ਕਿ ਜਦੋਂ ਡਿਸਕਸ਼ਨ ਹੋ ਰਹੀ ਸੀਗੀ ਪੋਲੀਟੈਕਨੀਕਲ ਖੋਲ੍ਹਣ ਵਾਲੇ, ਤੇ ਉਦੋਂ ਇਹਨਾਂ ਨੂੰ ਬੁਲਾਇਆ ਸੀਗਾ ਕਿ ਕਿਹੜੇ ਕਿਹੜੇ ਟ੍ਰੇਡ ਚਾਹੀਦੇ ਨੇ, ਕਿਹੜੀਆਂ ਕਿਹੜੀਆਂ ਨੌਕਰੀਆਂ ਨੇ। ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਊਗੀ ਕਿ ਮੱਲੀਆਂ ਦੇ ਸਾਹਮਣੇ ਜਿਹੜੀ ਬਾਲੀਆ ਮੰਝਪੁਰ ਨੂੰ ਸੜਕ ਜਾਂਦੀ ਆ, ਉਹਦੇ ਇੱਧਰਲੇ ਪਾਸੇ ਨੁੱਕਰ ਦੇ ਵਿੱਚ ਪੋਲੀਟੈਕਨੀਕਲ ਕਾਲਜ ਖੁੱਲ ਰਿਹਾ ਹੈ। ਮਨਜ਼ੂਰੀ ਦੇ ਦਿੱਤੀ ਆ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਆ ਔਰ ਅਸੀਂ ਕੁਝ ਹੀ ਦਿਨਾਂ ਬਾਅਦ ਉਹਦਾ ਜਿਹੜਾ ਆ ਪੋਲੀਟੈਕਨੀਕਲ ਕਾਲਜ ਦਾ ਨੀਂਹ ਪੱਥਰ ਰੱਖ ਦਾਂਗੇ। ਔਰ ਸਾਡੇ ਬੱਚਿਆਂ ਵਾਸਤੇ, ਸਾਡੇ ਇਲਾਕੇ ਦੇ ਬੱਚਿਆਂ ਵਾਸਤੇ ਇੱਕ ਬਹੁਤ ਖਾਸ ਗੱਲ ਹੋਊਗੀ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇੱਕ ਪੋਲੀਟੈਕਨੀਕਲ ਕਾਲਜ ਜਿਹੜਾ ਖੁੱਲ ਗਿਆ। ਸਾਡੀਆਂ ਧੀਆਂ, ਸਾਡੇ ਪੁੱਤ ਉੱਥੇ ਜਾ ਕੇ ਟੈਕਨੀਕਲ ਐਜੂਕੇਸ਼ਨ ਜਿਹੜੀ ਆ ਉਹ ਲੈਣਗੇ ਔਰ ਆਪਣੀ ਜ਼ਿੰਦਗੀ ਜਿਹੜੀ ਆ ਉਹ ਉਹਦੇ ਵਿੱਚ ਬਹੁਤ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ ਉਹ ਸਹਾਇਕ ਹੋਊਗਾ। ਸਾਡੇ ਲੈਕਚਰ ਪ੍ਰੋਫੈਸਰ ਸੀਗੇ ਉੱਥੇ ਸਰਦਾਰ ਸੁਰਿੰਦਰ ਸਿੰਘ ਜੀ, ਸ਼ਾਇਦ ਇੱਥੇ ਆਏ ਵੀ ਨੇ। ਉਹਨਾਂ ਨੇ ਉਹ ਪੋਲੀਟੈਕਨੀਕਲ ਕਾਲਜ ਮੈਨੂੰ ਬੁਲਾਇਆ, ਉਹਨਾਂ ਦਾ ਇਨਾਮ ਵੰਡ ਸਮਾਰੋਹ ਸੀਗਾ, ਉੱਥੇ ਉਹ ਬੋਲ ਰਹੇ ਸੀਗੇ, ਆਪਣੇ ਤਿੰਮੋਵਾਲ ਪਿੰਡ ਤੋਂ ਹੀ ਨੇ, ਲਾਗੋਂ ਹੀ ਨੇ, ਤੇ ਉਹ ਕਹਿੰਦੇ ਜੀ ਮੈਂ ਪੋਲੀਟੈਕਨੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਡਿਊਟੀ ਕਰ ਰਿਹਾ ਤੇ ਸਰਕਾਰੀ ਅਧਿਕਾਰੀ ਦਾ ਹੁੰਦਾ ਅੱਠ ਕਿਲੋਮੀਟਰ ਦਾ ਘੇਰਾ ਵੀ ਉਹਦੇ ਵਿੱਚ ਰਹਿਣਾ ਰਹਿਣਾ ਹੁੰਦਾ ਹੈ। ਕਹਿੰਦੇ ਹੁਣ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਕਿ ਮੈਂ ਮੇਰੇ ਘਰ ਦੇ ਵਿੱਚ, ਮੇਰੇ ਬਿਲਕੁਲ ਗੁਆਂਢ ਦੇ ਵਿੱਚ ਜਿਹੜਾ ਪੋਲੀਟੈਕਨੀਕਲ ਕਾਲਜ ਖੁੱਲ੍ਹ ਰਿਹਾ, ਜਦ ਕਿ ਪੜ੍ਹਾ ਉਹ ਅੰਮ੍ਰਿਤਸਰ ਰਹੇ ਨੇ। ਸੋ ਜਿੱਥੇ ਜਿੱਥੇ ਵੀ ਕੋਈ ਐਜੂਕੇਟਡ ਬੰਦੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਆ, ਉਹ ਸਾਰੇ ਇਸ ਗੱਲ ਦੀ ਪ੍ਰੇਜ਼ ਕਰਦੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਵਧੀਆ ਇੰਸਟੀਚਿਊਟ ਆਉਣ, ਵਧੀਆ ਹਸਪੀਟਲ ਆਉਣ, ਵਧੀਆ ਸਾਡੀਆਂ ਸੜਕਾਂ ਬਣਨ, ਵਧੀਆ ਸਾਡਾ ਸੈਟਅਪ ਹੈਲਥ ਦਾ ਹੋਵੇ। ਸੋ ਹਰ ਇੱਕ ਬੰਦੇ ਦੀ ਆਸ ਉਮੀਦ ਹੁੰਦੀ ਆ ਔਰ ਜਿਸ ਜਿੰਨੀਆਂ ਵੱਧ ਵੋਟਾਂ ਦੇ ਨਾਲ ਤੁਸੀਂ ਮੈਨੂੰ ਜਿਤਾਇਆ, ਮੇਰੀ ਮੇਰੇ ਤੋਂ ਤੇ ਆਸ ਉਮੀਦਾਂ ਤੁਹਾਨੂੰ ਹੋਰ ਵੀ ਜ਼ਿਆਦੀਆਂ ਹੋਣਗੀਆਂ, ਕਿਉਂਕਿ ਬੜੇ ਲੰਬੇ ਸਮੇਂ ਤੋਂ ਆਪਣਾ ਇਲਾਕਾ ਵੀ ਪਛੜਿਆ ਹੋਇਆ ਸੀਗਾ। ਸੋ ਅੱਜ ਜਿੰਨਾ ਵੀ ਜਿੰਨੇ ਵੀ ਅਧਿਕਾਰੀ ਸਾਹਿਬਾਨ ਆਏ ਨੇ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਉਹਨਾਂ ਦਾ ਧੰਨਵਾਦ ਕਰਦਿਆਂ ਹੋਇਆਂ ਮੈਂ ਇਹ ਵੀ ਗੱਲ ਕਹੂੰਗਾ ਕਿ ਉਹਨਾਂ ਨੇ ਸਾਡੀ ਇੱਕ ਛੋਟੀ ਜਿਹੀ ਬੇਨਤੀ ਸੀਗੀ ਜਿਹੜੀ,
ਪੰਜਾਬ ਦੀ ਸਰਕਾਰ 'ਚ ਪਹਿਲਾ ਕਾਲਜ ਹੈ।
ਹਾਂ ਹੋਰ ਕਿਸੇ ਹਲਕੇ 'ਚ ਬਣਿਆ,
ਸੱਤ ਖੁੱਲੀ ਪਿਛਲੀ ਸਰਕਾਰ 'ਚ।
ਜਿੰਨੇ ਵੀ ਅਧਿਕਾਰੀ ਸਾਹਿਬਾਨ ਆਏ ਨੇ, ਮੈਂ ਨਿੱਜੀ ਤੌਰ ਤੇ ਉਹਨਾਂ ਨੂੰ ਬੁਲਾਇਆ ਸੀਗਾ ਕਿ ਮੇਰੇ ਆਪ ਦੇ ਬੱਚੇ ਨੇ, ਮੇਰੇ ਹਲਕੇ ਦੇ ਬੱਚੇ ਨੇ, ਇਹਨਾਂ ਵਾਸਤੇ ਮੋਟੀਵੇਟ ਇਹਨਾਂ ਨੂੰ ਕਰਨਾ। ਉਹ ਜਿੰਨੇ ਵੀ ਆਏ ਨੇ ਮੈਂ ਬਹੁਤ ਧੰਨਵਾਦੀ ਹਾਂ ਔਰ ਮੈਂ ਹਮੇਸ਼ਾ ਹੀ ਇਹ ਗੱਲ ਯਾਦ ਰੱਖੂੰਗਾ ਕਿ ਜਦੋਂ ਮੈਂ ਇਹ ਫੰਕਸ਼ਨ ਕੀਤਾ ਸੀਗਾ, ਆਹ ਦੇ ਆਲਾ ਅਧਿਕਾਰੀ ਜਿਹੜੇ ਆ ਉਹ ਸਾਡੇ ਫੰਕਸ਼ਨ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਅਸ਼ੀਰਵਾਦ ਜਿਹੜਾ ਆ ਉਹ ਦੇ ਕੇ ਗਏ ਸੀਗੇ। ਔਰ ਬਾਕੀ ਜਿੰਨੇ ਵੀ ਤੁਸੀਂ ਆਏ ਹੋ ਸਕੂਲਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਪੇਰੈਂਟਸ ਆਏ ਨੇ, ਬੱਚੇ ਆਏ ਨੇ, ਮੇਰੇ ਵੱਲੋਂ ਸਾਰਿਆਂ ਨੂੰ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਅੱਗੇ ਵਧੋ, ਇਸ ਤਰ੍ਹਾਂ ਹੀ ਵਧਦੇ ਰਹੋ। ਪ੍ਰਿੰਸੀਪਲ ਸਾਹਿਬ ਲਿਖ ਕੇ ਦੇ ਕੇ ਗਏ ਨੇ ਕਿ ਆ ਜਿਹੜਾ ਪੋਲੀਟੈਕਨੀਕਲ ਖੁੱਲਣ ਲੱਗਿਆ ਹੈ ਨਾ ਬਾਲੀਆ ਮੰਝਪੁਰ ਮੱਲੀਆਂ ਦੇ ਸਾਹਮਣੇ, ਔਰ ਇਹ ਨਵੀਂ ਸਰਕਾਰ ਜਿਹੜੀ ਬਣੀ ਆ ਉਹਦਾ ਪਹਿਲਾ ਕਾਲਜ ਆ ਜਿਹੜਾ ਇੱਥੇ ਖੁੱਲਣ ਲੱਗਿਆ, ਆਪਣੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਖੁੱਲਣ ਲੱਗਿਆ। ਸੋ ਬੜੀ ਅਸੀਂ ਉਹਦੇ ਵਾਸਤੇ ਮੈਂ ਨਿੱਜੀ ਤੌਰ ਤੇ ਕਾਫੀ ਪੇਨ ਜਿਹੜੀ ਆ ਲਈ ਹੋਈ ਆ, ਔਰ ਪੈਸੇ ਵੀ ਮਨਜ਼ੂਰ ਹੋ ਗਏ ਨੇ, ਸਾਰਾ ਕੁਝ, ਜਗ੍ਹਾ ਵੀ ਅਸੀਂ ਆਇਡੈਂਟੀਫਾਈ ਕਰ ਲਈ ਆ। ਕੁਝ ਦਿਨਾਂ ਬਾਅਦ ਉਹਦਾ ਉਦਘਾਟਨ ਕਰਾਂਗੇ ਔਰ ਸਾਲ ਡੇਢ ਸਾਲ ਦੇ ਵਿੱਚ ਆਪਣੇ ਬੱਚਿਆਂ ਨੂੰ ਸਮਰਪਿਤ ਕਰ ਦਾਂਗੇ ਪੋਲੀਟੈਕਨੀਕਲ ਕਾਲਜ ਜੰਡਿਆਲਾ ਗੁਰੂ ਦੇ ਵਿੱਚ। ਸੋ ਤੁਸੀਂ ਬੜੇ ਮਿਹਨਤੀ ਹੋ, ਬੜੇ ਵਧੀਆ ਢੰਗ ਤਰੀਕੇ ਦੇ ਨਾਲ ਤੁਸੀਂ ਇਹ ਫੰਕਸ਼ਨ ਨੂੰ ਨਿਭਾਇਆ। ਸਟੇਜ ਸਕੱਤਰ ਸਰਦਾਰ ਮਨਜਿੰਦਰ ਸਿੰਘ ਜੀ, ਜਿਹੜੇ ਬੜੇ ਮੈਂ ਬੜੀ ਥਾਵਾਂ ਤੇ ਮਿਲਦਾ, ਜਦੋਂ ਵੀ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਨੇ ਯੂਨੀਵਰਸਿਟੀਜ਼ ਦੇ ਵਿੱਚ ਜਾਂ ਕਿਤੇ ਹੋਰ ਮੰਚ ਇਹ ਸੰਭਾਲ ਰਹੇ ਹੁੰਦੇ ਨੇ, ਹੈਡਮਾਸਟਰ ਨੇ ਮਿਹਰਬਾਨਪੁਰਾ ਸਕੂਲ ਦੇ ਵਿੱਚ। ਸੋ ਮੈਨੂੰ ਉੱਥੇ ਵੀ ਬੜਾ ਮਾਣ ਹੁੰਦਾ ਹੈ ਕਿ ਮੇਰੇ ਹਲਕੇ ਦੇ ਅਧਿਆਪਕ ਜਿਹੜੇ ਨੇ ਐਡਾ ਐਡਾ ਸਟੇਜਾਂ ਐਡੀਆਂ ਨੇ, ਵੱਡੇ ਮੰਚ ਜਿਹੜੇ ਨੇ ਉਹ ਸਾਂਭ ਰਹੇ ਨੇ। ਸਾਡੇ ਸਿੱਖਿਆ ਕੋਆਰਡੀਨੇਟਰ ਨੇ ਜੰਡਿਆਲਾ ਗੁਰੂ ਦੇ ਸਰਦਾਰ ਜੁਗਰਾਜ ਸਿੰਘ ਜੀ ਵੜੈਚ, ਜਿਨ੍ਹਾਂ ਨੂੰ ਸਾਰੇ ਹਲਕੇ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪਾਰਟੀ ਨੇ ਦਿੱਤੀ ਹੋਈ ਆ ਕਿ ਉਹਨਾਂ ਨੇ ਸਾਰੇ ਹਲਕਿਆਂ ਦੇ ਵਿੱਚ ਕੋਆਰਡੀਨੇਟ ਕਰਕੇ ਐਜੂਕੇਸ਼ਨ ਦੇ ਜਿਹੜੇ ਪ੍ਰੋਗਰਾਮ ਨੇ ਉਹ ਕਰਾਉਣੇ ਨੇ। ਸੋ ਮੇਰਾ ਤੁਹਾਡਾ ਸਾਰਿਆਂ ਦਾ ਧੰਨਵਾਦ, ਖਾਸ ਤੌਰ ਤੇ ਮੀਡੀਆ ਦਾ ਧੰਨਵਾਦ, ਜਿਨ੍ਹਾਂ ਨੇ ਜਿਨ੍ਹਾਂ ਨੂੰ ਮੈਸੇਜ ਲੱਗਾ ਸੀਗਾ ਔਰ ਜਿਨ੍ਹਾਂ ਨੇ ਬੜਾ ਲੰਬਾ ਸਮਾਂ ਇਹ ਸਾਰੀ ਸਮਾਗਮ ਦੀ ਜਿਹੜੀ ਆ ਉਹ ਕਵਰੇਜ ਕੀਤੀ ਆ। ਸੋ ਬਹੁਤ ਬਹੁਤ ਧੰਨਵਾਦ, ਬੈਸਟ ਵਿਸ਼ੇਸ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ।
Thank you sir. ਤੁਹਾਡੀ ਰਹਿਨਮਾਈ ਤੇ ਅਗਵਾਈ ਦੇ ਵਿੱਚ ਜੰਡਿਆਲਾ ਗੁਰੂ ਹਲਕੇ ਦਾ ਇਹ ਪ੍ਰੋਗਰਾਮ ਸਿੱਖਿਆ ਵਿਭਾਗ ਵੱਲੋਂ ਸਾਂਝੇ ਉਦਮਾਂ ਸਦਕਾ ਆਪਣੇ ਜਾਹੋ ਜਲਾਲ ਤੇ ਹੈ। ਬੀਪੀਓ ਸਹਿਬਾਨ ਜਸ਼ਪਾਲ ਜੀ ਔਰ ਸਰਦਾਰ ਰਣਜੀਤਪ੍ਰੀਤ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ, ਸੀਐਚਟੀ ਸਹਿਬਾਨ, ਐਚਈ ਸਹਿਬਾਨ, ਵੱਖ-ਵੱਖ ਸਕੂਲਾਂ ਤੋਂ ਅਧਿਆਪਕ ਸਹਿਬਾਨ, ਨਵਜਿੰਦਰ ਜੀ, ਸਰਬਜੀਤ ਜੀ, ਬਹੁਤ ਹੀ ਅਣਥੱਕ ਮਿਹਨਤ ਜਿਹੜੀ ਆ ਮੈਂ ਦੇਖ ਰਿਹਾ ਕਿ ਕਰ ਰਹੇ ਨੇ ਇਸ ਪ੍ਰੋਗਰਾਮ ਨੂੰ ਸੁਚੱਜੇ ਤਰੀਕੇ ਦੇ ਨਾਲ ਚਲਾਉਣ ਲਈ। ਇੱਕ ਵਾਰੀ ਤਾੜੀ ਉਸ ਟੀਮ ਦੇ ਨਾਂ ਤੇ ਸਾਡੇ ਮਾਨਯੋਗ ਆਫੀਸਰ ਸਹਿਬਾਨ ਔਰ ਟੀਚਰ ਸਹਿਬਾਨ ਲਈ। ਹੁਣ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਜੁਗਰਾਜ ਸਿੰਘ ਜੀ, ਸਿੱਖਿਆ ਕੋਆਰਡੀਨੇਟਰ ਜੰਡਿਆਲਾ ਗੁਰੂ ਹਲਕੇ ਤੋਂ, ਕਿ ਉਹ ਅੱਜ ਦੇ ਇਸ ਪ੍ਰੋਗਰਾਮ ਨੂੰ ਵਾਈਂਡ ਅਪ ਕਰਨਗੇ ਔਰ ਧੰਨਵਾਦੀ ਮਤੇ ਦੇ ਨਾਲ ਮੰਚ ਦੇ ਉੱਤੇ ਆਉਣਗੇ ਸਰਦਾਰ ਜੁਗਰਾਜ।